ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਹੈਗਾ ਜੀ ਸੰਗਰਾਂਦ ਦਾ ਦਿਹਾੜਾ ਤੇ ਅੱਜ ਹੈਗੀ ਹੈ ਜੀ ਸੰਗਰਾਂਦ। ਸਾਰਿਆਂ ਨੂੰ ਸੰਗਰਾਂਦ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ। ਸਾਰਿਆਂ ਨੂੰ ਆਹ ਮਹੀਨਾ, ਅੱਸੂ ਦਾ ਮਹੀਨਾ ਖੁਸ਼ੀਆਂ ਭਰਿਆ ਚੜ੍ਹੇ, ਤੰਦਰੁਸਤੀ ਹੋਵੇ, ਸਭ ਦੇ ਘਰਾਂ 'ਚ ਖੁਸ਼ੀਆਂ ਖੇੜੇ ਬਣੇ ਰਹਿਣ, ਪਰਮਾਤਮਾ ਤੰਦਰੁਸਤੀਆਂ ਬਖਸ਼ੇ, ਤਰੱਕੀਆਂ ਬਖਸ਼ੇ ਤੇ ਸਭ ਦੇ ਘਰਾਂ 'ਚ ਸੁੱਖ ਸ਼ਾਂਤੀ ਬਖਸ਼ੇ। ਆਪਾਂ ਨੇ ਵਿਹੜਾ ਸੁੰਬਰ ਲਿਆ ਜੀ, ਅੱਧਾ ਕੁ ਵਿਹੜਾ ਸੁੰਬਰ ਲਿਆ, ਅੱਧਾ ਕੁ ਸੁੰਬਰਨਾ ਜੇ। ਬਾਣੀ ਚੱਲਿਆ ਸਕੂਲ। ਬਾਣੀ, ਅੱਜ ਇੱਕੋ ਗੁੱਤ ਕੀਤੀ ਆ ਪੁੱਤ, ਦੋ ਗੁੱਤਾਂ ਨਹੀਂ ਕੀਤੀਆਂ ਹੈਂ? ਇੱਕੋ ਕਰਤੀ ਮੰਮੀ ਨੇ। ਇੱਧਰ ਪਈਆਂ ਮੇਰੇ ਕੰਨੀ ਰਬੜਾਂ ਤਾਂ ਦੀਆਂ।
ਮੈਂ ਭੁੱਲ ਗਈ, ਮੈਂ ਕਿਤੇ ਹੈ ਨਹੀਂ ਜੀ।
ਵਾਸੀਆਂ ਲੈਂਦਾ। ਬਾਣੀ ਸੁਸਤ ਜਿਹਾ ਲੱਗਦਾ। ਕਰ ਲੈ, ਹੈਗਾ ਦਿਲ? ਚਲੋ, ਬਾਣੀ ਤੇ ਗਏ ਤੇ ਫਿਰ ਸੁੰਬਰਦੇ ਆ ਬਾਕੀ। ਵਿਹੜਾ ਅੱਧਾ ਸੁੰਬਰ ਲਿਆ, ਅੱਧਾ ਰਹਿੰਦਾ ਜੇ ਸੁੰਬਰਨ ਤੋਂ। ਫੇਰ ਤੁਹਾਨੂੰ ਅੱਜ ਦੇਖਦੇ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਵਾਂਗੇ ਬਾਣੀ, ਹੈ ਨਾ? ਹੈ ਨਾ, ਠੀਕ ਹੈ ਬਾਣੀ, ਜਾਓਗੇ ਮੱਥਾ ਟੇਕਣ ਬਾਬਾ ਜੀ ਦੇ? ਤੇ ਚੱਲ ਬਾਏ ਕਰ ਦੇ ਫਿਰ ਬਾਬੇ ਨੂੰ। ਇਹ ਬਹੁਤ ਸੰਗਦੇ, ਜਦੋਂ ਵਲੌਗ ਬਣਦਾ ਵਾ ਨਾ, ਬੋਲਦੀ ਨਹੀਂ ਹੈਗੀ, ਹੈ ਨਾ, ਸੰਗਦਾ ਬਹੁਤ ਆ। ਪੈੱਨ ਕਿੱਥੇ ਤੁਹਾਡਾ?
ਕੀ? ਪੈੱਨ ਕੀ ਕਰਨਾ?
ਉਹ ਘਰੇ ਆ ਕੇ ਲਿਖਣਾ, ਘਰੇ ਆ ਕੇ ਲਿਖਣਾ ਉਹਦੇ ਨਾਲ ਤਾਂ ਪੁੱਤ।
ਉੱਥੇ ਪੁੱਤ ਪੈਨਸਲਾਂ ਹੁੰਦੀਆਂ, ਤੈਨੂੰ ਸਕੂਲੇ ਮਿਲਦੀਆਂ ਨੇ, ਪੈਨਸਲ ਕਿੱਥੇ ਯੂਜ਼ ਕਰਦੇ?
ਉਹ ਉੱਥੇ ਹੀ ਮਿਲੂਗਾ।
ਉੱਥੇ ਹੀ ਮਿਲਦਾ ਹੁੰਦਾ, ਪੈਨਸਲ ਮਿਲਦੀ ਹੁੰਦੀ ਪੁੱਤ।
ਕਿਸੀ ਕਰੋ ਪਹਿਲਾਂ, ਬਾਣੀ ਬਾਏ ਕਰੋ, ਕਿਸੀ ਕਰੋ, ਕਿਸੀ। ਬਾਏ। ਹੁਣ ਅਸੀਂ ਗਏ ਫਿਰ ਗੁਰਦੁਆਰਾ ਸਾਹਿਬ ਜੀ, ਸਰਦਾਰ ਜੀ ਤੇ ਮੈਂ ਦੋਨੇ ਮੱਥਾ ਟੇਕਣ। ਫਿਰ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਿਆ ਤੇ ਮੱਥਾ ਟੇਕ ਕੇ ਥੋੜ੍ਹਾ ਚਿਰ ਬੈਠੇ ਤੇ ਹੁਣ ਬਾਕੀ ਇਕੱਠ ਅਜੇ ਥੋੜ੍ਹਾ ਹੀ ਸੀਗਾ, ਸਵੇਰੇ ਸਵੇਰੇ ਸੀਗਾ। ਤੇ ਫਿਰ ਅਸੀਂ ਮੱਥਾ ਟੇਕ ਕੇ, ਇਹ ਸਾਡਾ ਉੱਪਰ ਬਣਿਆ ਹੋਇਆ ਜੀ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਉੱਪਰ ਆ, ਪਹਿਲਾਂ ਥੱਲੇ ਹੁੰਦਾ ਸੀਗਾ, ਹੁਣ ਨਵਾਂ ਬਣਾਇਆ ਇਹ, ਹੁਣ ਇਹ ਨਵਾਂ ਬਣਾ ਤਾ। ਇਹ ਹੁਣ ਅਸੀਂ ਥੱਲੇ ਆ ਗਏ ਤੇ ਫਿਰ ਅਸੀਂ ਥੱਲੇ ਆ ਕੇ ਇੱਧਰ ਬੀਬੀਆਂ ਲੰਗਰ ਹਜੇ ਬਣਾ ਰਹੀਆਂ ਸੀ।
ਤੇ ਲੰਗਰ ਦੀ ਸੇਵਾ ਕਰ ਰਹੀਆਂ ਬੀਬੀਆਂ, ਲੰਗਰ ਤਿਆਰ ਹੋ ਰਿਹਾ। ਫਿਰ ਅਸੀਂ ਮੱਥਾ ਟੇਕਿਆ, ਅਸੀਂ ਮੱਥਾ ਟੇਕ ਕੇ ਘਰੇ ਆ ਗਏ। ਹੁਣ ਕਿੱਥੇ ਨੂੰ ਚੱਲਿਆ ਤੂੰ? ਮੇਲਾ ਦੇਖਣ ਹੈਂ? ਅੱਜ ਸਾਡੇ ਕਹਿੰਦਾ ਮੇਲਾ ਨਾ ਮੇਰੇ ਨਾਨਕਿਆਂ ਦਾ, ਤੇ ਬਾਣੀ ਜਾਊਗੀ, ਅਮਨ ਜਾਊਗੀ ਦੇਖਣ। ਬਾਣੀ ਆਪਣੀ ਨਾਨੀ ਨਾਲ ਦੇਖਣ ਜਾਊਗੀ ਮੇਲਾ, ਤੇ ਅਸੀਂ ਰਹਾਂਗੇ ਘਰੇ, ਹੈ ਨਾ? ਠੀਕ ਆ। ਤੇ ਡੋਲ ਵੀ ਲਾਂਗਾ ਉੱਥੇ? ਠੀਕ ਆ। ਹੋਰ ਕੌਣ? ਮਾਮੂ ਵੀ ਜਾਊਗਾ ਤੇਰਾ, ਠੀਕ ਆ। ਹੈਂ? ਮਾਮੂ ਨਹੀਂ, ਘਰੇ ਆ ਮਾਮਾ ਤਾਂ, ਦੋਵੇਂ ਮਾਮੇ ਘਰੇ ਨੇ। ਤੇ ਉਹਨਾਂ ਨਾਲ ਹੈ ਨਾ ਚੀਜ਼ੀ ਲਿਓ ਫਿਰ ਉੱਥੇ, ਨਾਲੇ ਮੱਥਾ ਟੇਕਿਓ ਬਾਬਾ ਜੀ ਦੇ, ਹੈ ਨਾ? ਠੀਕ ਆ। ਬਾਣੀ ਹੋ ਗਈ ਤਿਆਰ, ਜਾਣੋ ਦੇਖ ਕੇ ਬਾਬਾ ਜੀ ਨੂੰ ਉੱਥੇ ਮੱਥਾ ਟੇਕ ਕੇ, ਠੀਕ ਆ। ਪਰਫਿਊਮ ਲਾਤਾ ਸੋਹਣਾ ਜਿਹਾ।
ਚੜ੍ਹਦੀ ਆ।
ਮੈਨੂੰ ਲੈ ਚੱਲ ਬਾਣੀ। ਚੱਲ ਮੰਮੀ ਆ, ਤੁਸੀਂ ਜਾਇਓ, ਠੀਕ ਹੈ, ਨਾਨੀ ਨਾਲ। ਓਕੇ। ਅਮਨ ਵੀ ਹੋ ਗਈ ਤਿਆਰ ਇੱਧਰ।
ਮੈਨੂੰ ਆਹ ਸੂਟ ਬਹੁਤ ਪਸੰਦ ਆ।
ਸੋਹਣਾ ਲੱਗਦਾ।
ਗਰਮੀਆਂ ਦੇ ਲੋਕ ਕਰ ਰਹੇ ਵੀ।
ਬਾਣੀ ਤਿਆਰ ਹੋ ਗਈ, ਅਮਨ ਤਿਆਰ। ਅਮਨ ਨੇ ਸਕੂਟਰੀ ਤੇ ਆਉਣਾ ਆਪਣੀ, ਜਾਣਗੇ ਪੇਕਿਆਂ ਨੂੰ। ਪੇਕੇ ਵੀ ਨਾਲੇ ਨੇ ਗਾਹਾਂ, ਮੇਰੇ ਨਾਨਕੇ ਵੀ ਨਾਲੇ, ਮੇਰੇ ਨਾਨਕਿਆਂ ਦਾ ਮੇਲਾ।
ਸੱਚ ਮੰਮੀ, ਖੱਟਰ ਵਾਲੇ ਵੀ ਤਾਂ ਮਿਲਣਗੇ ਮੈਨੂੰ।
ਹਾਂ, ਸਾਰੇ ਆਉਣਗੇ।
ਮਾਮੇ ਵਾਲੇ।
ਤੇ ਮੇਰੇ ਨਾਨਕਿਆਂ ਦਾ ਮੇਲਾ ਜੀ, ਮੇਰੇ ਨਾਨਕੇ ਵੀ ਨੇੜੇ ਨੇ, ਮੇਰੇ ਪੇਕੇ ਵੀ ਨੇੜੇ ਹੀ ਨੇ, ਤੇ ਉੱਥੇ ਸਾਰੇ ਇਕੱਠੇ ਹੋਣਗੇ।
ਕਰਦੀ ਹੋਰ।
ਹੁਣ ਅਮਨ ਜਾਊਗੀ, ਅਮਨ ਦੇ ਪੇਕੇ ਵੀ ਨੇੜੇ ਨੇ ਬਿਲਕੁਲ। ਤੇ ਅਮਨ ਆਪਣੀ ਦਾਦੀ ਨਾਲ ਹੁਣ ਉੱਥੇ ਮੱਥਾ ਟੇਕੂ। ਸਾਡੇ ਚੌਂਕੀਆਂ ਦੇ ਉੱਥੇ ਮਿੱਟੀ ਕੱਢਦੇ ਨੇ ਗੁੱਗੇ ਦੀ, ਗੁੱਗੇ ਦੀ ਮਾੜੀ ਦਾ ਮੇਲਾ ਬਹੁਤ ਭਰਦਾ। ਚਲੋ ਤੁਹਾਨੂੰ ਫਿਰ ਅੱਗੇ ਮੇਲੇ 'ਤੇ ਮਿਲਣਗੇ, ਮੇਲੇ 'ਤੇ ਜਾ ਰਹੇ ਨੇ ਜੀ। ਤਿਆਰੀ ਆ, ਹਨੇਰਾ ਹੀ ਕਰ ਲੈਣਾ ਤੁਸੀਂ।
ਉੱਥੇ ਲਾਇਆ ਹੁਣ ਨਹੀਂ ਮੰਮੀ ਕੋਈ ਡਰ ਹੋਣਾ।
ਅੱਜ ਤਾਂ ਬਥੇਰਾ ਲਾਈਟਾਂ ਲੱਗੀਆਂ ਹੋਣੀਆਂ, ਬਥੇਰਾ ਇਕੱਠ ਹੋਣਾ, ਨਾਲੇ ਰਸ਼ ਬਹੁਤ ਹੋਣਾ, ਲੋਕ ਤੁਰੇ ਜਾਂਦੇ ਹੁੰਦੇ ਨੇ ਤੁਹਾਡੇ ਪਿੰਡ ਵਾਲੇ ਤਾਂ।
ਚਲੋ ਖੋਲਿਓ ਡਿੱਗੀ ਮਾੜੀ।
ਚੱਕ।
ਚਾਹ ਨਹੀਂ ਕੁਛ ਪਰ ਰਹਿਣ ਦੇ, ਪਿੱਛ ਜੂ ਆ ਪਿੱਛ।
ਚੌਂਕੀਆਂ ਜ਼ਿਆਦਾ ਭਰਦੀਆਂ ਚੌਂਕੀਆਂ, ਅੱਧੇ ਰਾਤ ਨੂੰ ਚੌਂਕੀਆਂ 'ਤੇ ਚਲੇ ਜਾਓ, ਚਾਹੇ ਮੇਲੇ 'ਤੇ ਚਾਹੇ। ਮੇਲਾ ਕੱਲ੍ਹ ਨੂੰ, ਅੱਜ ਸੰਗਰਾਂਦ ਵੀ ਆ ਅਤੇ ਅੱਜ ਚੌਂਕੀਆਂ ਵੀ ਨੇ। ਅਤੇ ਉੱਥੇ ਸਾਰੇ ਮਿਲਣਗੇ ਨਾਨਕਿਆਂ ਵਾਲੇ ਜਾਂ ਮੇਰੇ ਪੇਕੇ, ਮੇਰੇ ਮਾਮੇ ਦੀਆਂ ਕੁੜੀਆਂ।
ਮਾਂ ਨੇ ਕਹਿਣਾ ਹੁਣ ਤੂੰ।
ਮਾਮੇ ਦੀਆਂ ਕੁੜੀਆਂ, ਮਾਮੇ ਦੀ ਨੂੰਹ, ਸਾਰੇ ਪਿੰਡ ਦੀਆਂ। ਕੱਲ੍ਹ ਸਾਰੇ ਇਹਨੂੰ ਮਿਲਣਗੇ, ਕਹਿਣਗੇ।
ਠੀਕ ਹੈ ਜੀ, ਬਾਏ ਬਾਏ।
ਬਾਏ ਕਰ ਦੋ ਪੁੱਤ।
ਪਾਪਾ ਨੇ ਤਾਂ ਆਉਣਾ ਕਿ ਨਹੀਂ?
ਆਹੋ, ਤਾਂ ਮਗਰ ਆਊ ਤੁਹਾਡੇ ਉਹ ਕਰਨ। ਅੱਛਾ, ਉਹਨਾਂ ਨਾਲ ਆਊਗਾ।
ਆ ਜਾਣਾ।
ਆ ਤੇ ਆ ਕੇ ਉਹਨਾਂ ਨਾਲ ਆ ਜਾਊਗਾ। ਬਾਏ।
ਆਪ ਮਰੀ ਪੁੱਤਰ ਕੋ ਮਾਰਿਆ, ਰਾਣੀ ਸਰੀਰ ਦਾ ਸੁਹਾਗ ਗਵਾ ਲਿਆ। ਕਮਲੀਏ ਜਾ, ਮੇਰੀ ਜਗ੍ਹਾ ਤੋਂ ਚਲੀ ਜਾ। ਕਹਿੰਦਾ, ਮਾਤਾ, ਜਾ ਚਲੀ ਜਾ। ਕਹਿੰਦੇ, ਪੁੱਤਰ, ਉਸ ਟਾਈਮ ਨੂੰ ਯਾਦ ਕਰ, 12 ਤੇ 12, 24 ਸਾਲ।